ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਤੁੜ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਪ੍ਰੀਤ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਸੇਰੋਂ ਤੋਂ ਤਕਰੀਬਨ ਕੋਈ 6 ਕਿਲੋਮੀਟਰ ਦੀ ਦੂਰੀ ਆ, ਨੌਸ਼ਹਿਰੇ ਪੰਨੂਆਂ ਤੋਂ ਵੀ ਕੋਈ 6 ਕਿਲੋਮੀਟਰ ਦੀ ਦੂਰੀ ਆ ਪਿੰਡ ਤੁੜ ਦੀ। ਢੋਟੀਆਂ ਪਿੰਡ ਬਿਲਕੁਲ ਲਾਗੇ ਆ, ਇੱਕ ਪਾਸੇ ਪਿੰਡ ਵਈਂ ਪੁਈ ਬਿਲਕੁਲ ਨਜ਼ਦੀਕ ਆ। ਢੋਟੀਆਂ ਤੋਂ ਜਿਹੜੀ ਸੜਕ ਦੋਸਤੋ ਜਾਮਾ ਰਾਏ ਨੂੰ ਆਉਂਦੀ ਆ, ਢੋਟੀਆਂ ਤੋਂ ਕੋਈ 200-300 ਮੀਟਰ ਦੂਰੀ ਇੱਕ ਸੜਕ ਨਿਕਲਦੀ ਆ ਜਿਹੜੀ ਪਿੰਡ ਤੁੜ ਨੂੰ ਆਉਂਦੀ ਆ। ਇਸੇ ਸੜਕ ਦੇ ਉੱਪਰ ਵੀਰ ਗੁਰਪ੍ਰੀਤ ਸਿੰਘ ਉਹਨਾਂ ਦਾ ਘਰ ਆ। ਤਰੀਕ ਦੋਸਤੋ ਅੱਜ 18 ਮਾਰਚ ਨੂੰ ਇਹ ਆਪਾਂ ਕਵਰੇਜ ਕਰਨ ਜਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਦੇ 11:30 ਵਜੇ ਦਾ। ਪਸ਼ੂ ਅੱਜ ਟੋਟਲ 4 ਨਗ ਤੁਹਾਨੂੰ ਦਿਖਾਉਣੇ ਆ। ਦੋ ਵੱਡੀਆਂ ਵਹਿੜਾਂ ਦਿਖਾਵਾਂਗੇ, ਇੱਕ ਵਹਿੜ ਗੱਭਣ ਆ, ਕੱਚੀ ਆ ਕੋਈ ਮਹੀਨੇ ਕੁ ਦੀ, ਇੱਕ ਬਿਲਕੁਲ ਤਾਜ਼ੀ ਸੂਈ ਸਵਾਈ HF breed ਦੀ ਇਹ ਵਹਿੜ ਆ। ਤੇ ਦੋ ਬੱਕਰੇ ਦਿਖਾਵਾਂਗੇ, ਇੱਕ ਜੋੜੀ ਜਿਹੜੀ ਦੋਸਤੋ ਬੱਕਰਿਆਂ ਦੀ ਉਹ ਵੀ ਵਿਕਾਊ ਆ। ਸੋ ਚਾਹਵਾਨ ਵੀਰ ਕੋਈ ਹੋਇਆ ਬੱਕਰੇ ਖਰੀਦਣ ਦਾ ਤਾਂ ਤੁਸੀਂ ਉਹ ਵੀ ਸੰਪਰਕ ਕਰ ਸਕਦੇ ਜੇ। ਉਮਰ ਕਿੰਨੀ ਆ ਬੱਕਰਿਆਂ ਦੀ ਉਹ ਵੀ ਆਪਾਂ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਮਿਲ ਸਕੇ। ਬਾਕੀ ਜਿਹੜੇ ਵੀਰ ਚੈਨਲ ਤੇ ਨਵੇਂ ਆ ਦੋਸਤੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਨਾਲ ਲੱਗੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਿਓ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਸਾਂਝੀ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ। ਅੱਛਾ ਵੀਰ ਗੁਰਪ੍ਰੀਤ ਸਿੰਘ ਜੀ, ਇੱਕ ਆਪਣੇ ਭੈਣ ਭਰਾਵਾਂ ਨੂੰ, ਸੱਜਣਾਂ ਨੂੰ ਇਹ ਦੱਸ ਦਈਏ ਵੀ ਪਸ਼ੂ ਵਪਾਰ ਦਾ ਕੰਮ ਹੀ ਹੈ ਤੁਹਾਡਾ ਕਿੱਤਾ, ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਹੋ।
ਹਾਂਜੀ, ਆਪਾਂ ਨੂੰ ਕਮ ਸੇ ਕਮ 20-25 ਸਾਲ ਹੋ ਗਏ ਜੀ ਵਪਾਰ ਕਰਦਿਆਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਅੱਜ ਆਪਣੇ ਕੋਲ ਵੀਰ ਪਸ਼ੂ ਜਿਹੜੇ ਖੜੇ ਆ, ਆਪਣੇ ਕੋਲ ਦੋ ਤਾਂ ਵਹਿੜਾਂ ਨੇ,
ਹਾਂਜੀ, ਦੋ ਵਹਿੜਾਂ ਆ, ਦੋ ਬੱਕਰੇ ਆ।
ਦੋ ਬੱਕਰੇ ਆ।
ਹਾਂਜੀ, ਚਾਰ ਨਗ ਹੈ।
ਠੀਕ ਹੈ ਜੀ। ਤੇ ਪਸ਼ੂ ਇਸੇ ਤਰ੍ਹਾਂ ਵੀਰ ਆਉਂਦੇ ਰਹਿੰਦੇ ਆ ਡੇਲੀ ਰੂਟੀਨ 'ਚ?
ਆਉਂਦੇ ਰਹਿੰਦੇ। ਦੋ ਵਹਿੜਾਂ ਸੀ, ਉਹ ਕੱਲ ਸ਼ਾਮੀ ਵੇਚ ਗਈਆਂ। ਪਾਉਣੀਆਂ ਸੀ ਆਪਾਂ ਵਿੱਚ, ਪਰ ਉਹ ਕੱਲ ਸ਼ਾਮੀ ਉਹਨਾਂ ਦਾ ਸੌਦਾ ਹੋ ਗਿਆ ਤੇ ਵਿਕ ਗਈਆਂ ਉਹ।
ਓਕੇ, ਠੀਕ ਹੈ ਜੀ, ਠੀਕ ਹੈ, ਠੀਕ ਹੈ,
ਹਾਂਜੀ, ਉਹਦਾ ਕਰਕੇ ਫਿਰ ਆਪਾਂ ਇੱਕ ਕੱਚੀ ਵਹਿੜ ਨਾਲ ਪਾ ਦੇਣ ਲੱਗੇ, ਜੇ ਕਿਸੇ ਸੱਜਣ ਨੇ ਲੈਣੀ ਹੋਵੇ, ਇੱਕ ਮਹੀਨੇ ਦੀ ਕੱਚੀ ਹੋਊਗੀ।
ਠੀਕ ਹੈ ਜੀ।
ਹਾਂਜੀ,
ਲਓ ਜੀ, ਸੋ ਦੋਸਤੋ ਸ਼ੁਰੂਆਤ ਆਪਾਂ ਕਰ ਲਵਾਂਗੇ ਇਸ ਪਹਿਲੇ ਨੰਬਰ ਵਾਲੀ ਵੈੜ ਤੋਂ। ਇਹ ਬਿਲਕੁਲ ਤਾਜ਼ੀ ਸੂਈ ਸਵਾਈ ਆ, ਇੱਥੋਂ ਆਪਾਂ ਸ਼ੁਰੂਆਤ ਕਰਦੇ ਹਾਂ। ਅੱਛਾ ਵੀਰ ਗੁਰਪ੍ਰੀਤ, ਇਹਦੀ ਡਿਟੇਲ ਦੇ ਦਈਏ, ਸੂਆ ਕਿੰਨਵਾਂ ਸੂਈ ਆ?
ਇਹ ਦੂਜਾ ਸੂਆ ਹੈ ਜੀ, 6 ਦੰਦ ਹੈ, ਰਾਤ ਦੀ ਸੂਈ ਹੈ, ਸਵੇਰੇ 5 ਵਜੇ ਨੇ ਜੇਰ ਪਾਤੀ, ਇਹ ਜੇਰ ਪਈ ਹੈ,
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਆਹ ਲਓ ਜੀ, ਜੇਰ ਜੂਰ ਪ੍ਰੋਪਰ ਪਾ ਦਿੱਤੀ ਆ।
ਚਵਾਈ ਹੋ ਗਈ ਇਹਦੀ ਬਿਲਕੁਲ ਪ੍ਰੋਪਰ।
ਛਿੱਗੀ ਆ ਮੂੰਹੋਂ ਦੰਦੀ, ਛੇ ਦੰਦ ਆ, ਠੀਕ ਆ ਜੀ।
ਹਾਂਜੀ,
ਦੂਜਾ ਸੂਆ ਸੂਈ ਆ, ਰਾਤ ਦੀ ਸੂਈ ਆ, ਬੱਚਾ ਮਗਰ ਬੱਚਾ ਆ ਗਿਆ।
ਵੱਛਾ ਹੈ ਜੀ।
ਲਓ ਜੀ, ਮਗਰ ਬੱਚਾ ਇੱਕ ਵਾਰੀ ਤੁਹਾਨੂੰ ਆ ਦਿਖਾ ਦਈਏ ਬੱਚਾ, ਤੁਸੀਂ ਆ ਵੇਖ ਕੇ ਚੈੱਕ ਕਰ ਸਕਦੇ ਜੀ।
ਹਾਂਜੀ,
ਆਹ ਲਓ ਜੀ, ਠੀਕ ਆ ਜੀ। ਜੇਰ ਜੂਰ ਪ੍ਰੋਪਰ ਪਾ ਦਿੱਤੀ ਆ, ਜੇਰ ਵਾਲੇ ਪਾਸੇ ਪੂਰੀ ਸਾਫ਼ ਆ। ਆਹ ਦੇਖੋ, ਠੀਕ ਆ, ਬਿਲਕੁਲ ਗਿੱਲੇ ਨਾੜੂ ਤੇ ਬੱਚਾ।
ਠੀਕ ਹੈ ਜੀ। ਅੱਛਾ ਵੀਰ ਗੁਰਪ੍ਰੀਤ, HF breed ਦੇ ਵਿੱਚ ਹੀ ਹੈ, ਪਿਓਰ HF breed ਦੇ ਵਿੱਚ ਹੀ।
ਹਾਂਜੀ, ਅੱਛਾ ਪਹੁੰਚਾਉਂਦੀ ਹੈ ਜੀ।
ਠੀਕ ਹੈ ਜੀ। ਤੇ ਪਹਿਲੇ ਸੂਏ ਤੇ ਕੋਈ ਮਿਲਕ ਕਪੈਸਿਟੀ ਕੋਈ ਪੁੱਛੀ ਵੀ ਪਿਛਲੇ ਵੀਰਾਂ ਤੋਂ?
ਪਹਿਲੇ ਸੂਏ ਦੀ ਅਗਲਿਆਂ ਨੇ 20 ਕਿਲੋ ਦੀ ਗਰੰਟੀ ਦਿੱਤੀ ਹੈ, ਪਹਿਲੇ ਸੂਏ ਜਿਹੜਾ ਚੋਇਆ ਹੈ।
ਠੀਕ ਹੈ ਜੀ। ਚੋਇਆ ਜਿਹੜਾ।
ਜੇ ਕਿਸੇ ਭੈਣ ਭਰਾ ਨੇ ਉਹਨਾਂ ਦਾ ਫੋਨ ਨੰਬਰ ਲੈਣਾ ਹੋਵੇ, ਉਹ ਵੀ ਦੇ ਸਕਦੇ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਵਹਿੜ ਦਿਖਦੀ ਹੈ, ਜਿਸ ਬੰਦੇ ਨੂੰ ਪਤਾ, ਉਹਨੂੰ ਬਰੀਡ ਬਾਰੇ ਪਤਾ ਵੀ ਇਹਨੇ ਕਿੰਨਾ ਦੇਣਾ।
ਹੂੰ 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 ਬਿਲਕੁਲ।
ਇਹ ਵੱਧ ਹੀ ਦੇਊਗੀ, ਘੱਟ ਨਹੀਂ ਦਿੰਦੀ। ਚਵਾ ਇੱਕ ਨੰਬਰ ਹੋਊਗਾ।
ਹੂੰ ਹੂੰ
ਇਹ ਸਵੇਰੇ 4 ਕਿਲੋ ਬੋਲਾ ਕੱਢਿਆ ਇਹਦਾ ਬੱਚੇ ਨੂੰ ਚੰਘਾ ਕੇ।
ਸੁਬਾਹ 4 ਕਿਲੋ। ਠੀਕ ਹੈ ਜੀ।
ਠੀਕ ਹੈ, ਹੁਣ ਆਹ ਦੇਖ ਲਓ, ਉਸ ਤੋਂ ਬਾਅਦ ਪਸਮਾ ਕੇ ਧਾਰਾਂ ਮਰਵਾ ਦਿੰਦੇ ਆ, ਫਿਰ ਚਵਾ ਕੇ ਦਿਖਾ ਦਿੰਦੇ ਆ।
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਮਾਰਨਿੰਗ ਪਹਿਲੇ ਡੰਗ ਦੀ ਜਿਹੜੀ ਚਵਾਈ ਆ, ਠੀਕ ਹੈ ਜੀ, ਇੱਕ ਟਾਈਮ ਚਵਾਈ ਜਿਹੜੀ ਆ, ਪਹਿਲੇ ਟਾਈਮ ਦੀ ਚਵਾਈ ਮਾਰਨਿੰਗ ਸੁਬਾਹ ਕਰ ਦਿੱਤੀ ਆ। ਕੋਈ 4 4.5 ਕਿਲੋ ਜਿਹੜੀਆਂ ਧਾਰਾਂ ਕੱਢੀਆਂ ਨੇ, ਬੌਲੇ ਦੇ ਉੱਤੇ ਚੱਲਣ ਡਈ ਆ। ਸੋ ਅੱਜ ਸ਼ਾਮ ਨੂੰ ਜਿਹੜੀ ਦੋਸਤੋ ਦੂਜੇ ਟਾਈਮ ਦੀ ਚਵਾਈ ਹੋਊਗੀ ਇਸ ਵੈੜ ਦੀ, ਠੀਕ ਆ ਜੀ। ਤੇ ਕੋਈ ਤੀਜੇ ਚੌਥੇ ਟਾਈਮ ਜਾਂਦੇ ਜਾਂਦਾ ਪੂਰੀ ਬੌਲੇ ਤੋਂ ਸਾਫ਼ ਕਰ ਦਿੱਤੀ ਜਾਊਗੀ, ਠੀਕ ਆ। ਇੱਕ ਵਾਰੀ ਥਣ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਈਏ। ਆ ਮੁੱਠੀ ਥਣ, ਹੱਥੀਂ ਚਵਾਈ ਵਾਲਾ ਥਣ, ਠੀਕ ਆ ਜੀ। ਤੇ ਥਣ ਦਾ ਸਾਈਜ਼ ਤੁਸੀਂ ਵੇਖੋ, ਵਿੱਚ ਵਿਰਲਾਂ ਵੁਰਲਾਂ ਕਾਫੀ ਸੋਹਣੀਆਂ ਨੇ। ਤੇ ਪਹਿਲੇ ਸੂਬੇ ਦਾ ਵੀਰ ਦੱਸ ਰਿਹਾ ਵੀ ਜਿੱਥੋਂ ਵੀ ਖਰੀਦੀ ਆ, ਬੈਕ ਸਾਈਡ ਤੋਂ ਵੀ ਬੈਕਗ੍ਰਾਉਂਡ ਵੀ ਨਹੀਂ ਪਤਾ ਤੁਸੀਂ ਕਰ ਸਕਦੇ ਜੇ। ਪਹਿਲੇ ਸੂਬੇ ਇਹਨੇ ਕਰਮਾਂ ਵਾਲੀ ਨੇ 20 ਲੀਟਰ ਦੁੱਧ ਭਰਿਆ। ਦੂਜੇ ਸੂਬੇ ਆਪਾਂ ਉਸ ਬਿਹਾਫ ਤੇ ਜਿਹੜੀ ਦੋਸਤੋ ਆਈਡੀਆ ਲਾ ਸਕਦੇ ਹਾਂ ਕਿ ਚੰਗੀ ਸੇਵਾ ਮੈਟਰ ਕਰਦੀ ਹੈ, ਕੋਈ ਚੰਗੀ ਸੇਵਾ ਕਰ ਲੂਗਾ, ਪਲੱਸ ਵੀ ਚੋ ਸਕਦੇ ਜੇ, ਠੀਕ ਆ। ਬਾਕੀ ਕੱਦ ਕਾਠ ਦੀ ਗੱਲ ਕਰਦੀ ਹੈ, ਕੱਦ ਕਾਠ ਪੂਰਾ ਵੱਡਾ, ਇੱਕ HF ਵੈੜ ਜਿੱਡੀ ਆਪਾਂ ਦੇਖਦੇ ਹਾਂ, ਵੱਡੇ ਕੱਦ ਕਾਠ ਦੇ ਵਿੱਚ ਆ, ਬੇਲ ਬੂਲ ਦੀ ਸਪੈਸ਼ਲ ਆ। ਬਾਕੀ ਵੀਰ ਗੁਰਪ੍ਰੀਤ, ਚੋਣ ਚਾਣ ਚੰਗੀ ਨਿਕਲੀ ਆ?
ਚੋਣ ਇੰਨੀ ਚੰਗੀ ਹੈ ਵੀ ਤੁਸੀਂ 7-8 ਸਾਲ ਦੇ ਬੱਚੇ ਕੋ ਚਵਾ ਸਕਦੇ ਜੀ।
ਠੀਕ ਹੈ ਜੀ।
ਹਾਂਜੀ, ਹੁਣੇ ਤੁਹਾਨੂੰ ਸਾਹਮਣੇ ਆਇਆ ਦਿਖਾ ਦੇਣੀ, ਉਂਗਲ ਜਿੱਡੀ ਏਡੀ ਮੋਟੀ ਧਾਰ ਹੋਊਗੀ, ਕੋਈ ਨਾੜ ਨਹੀਂ, ਗਿਲਟੀ ਨਹੀਂ, ਭੂਰ ਛੱਟਾ ਹੋਵੇ, ਆਪਣੀ ਗਰੰਟੀ ਵੀਡੀਓ 'ਚ ਆਪਾਂ ਕਹਿਣ ਡਏ ਫੁੱਲ ਗਰੰਟੀ ਹੋਊਗੀ।
ਬਿਲਕੁਲ ਜੀ,
ਕੋਈ ਸੱਜਣ ਮਿੱਤਰ ਲੈ ਗਿਆ, ਜਾ ਕੇ ਚੋਲੀ, ਫਾਲਟ ਨਿਕਲੇ, ਐਸੇ ਮੋਬਾਈਲ ਤੇ ਵੀਡੀਓ ਪਾ ਦਿਓ, ਖਰਚਾ ਮੇਰਾ ਬਸ।
ਬਿਲਕੁਲ ਜੀ, ਜੀ ਬਿਲਕੁਲ ਜੀ। ਲਓ ਦੋਸਤੋ, ਸਾਫ ਸੁਥਰਾ ਕੰਮ ਆ। ਕੋਈ ਵੀਰਾਂ ਦਾ ਵੀ ਇੱਕ ਟਾਈਮ ਚੋਲੇ, ਦੋ ਡੰਗ ਚੋ ਕੇ ਤੀਜੇ ਡੰਗ ਤੱਕ ਜਿਹੜੀ ਆ ਦੋਸਤੋ ਹਰ ਇੱਕ ਵੀਰ ਨੂੰ ਪਾਰਖੋਂ ਪਤਾ ਲੱਗ ਜਾਂਦਾ ਵੀ ਚੀਜ਼ ਕੀ ਆ। ਦੋ ਡੰਗ ਆਪਦੀ ਚੈੱਕ ਕਰਕੇ ਘਰੇ ਲਿਜਾ ਕੇ ਵੀਰਾਂ ਦਾ ਵੀ ਮੈਨੂੰ ਫੋਨ ਕਰ ਸਕਦੇ ਜੇ ਕੋਈ ਚੀਜ਼ ਦੇ ਵਿੱਚ ਅਵੀ ਨਵੀ ਹੋਵੇ ਤਾਂ
ਉਸ ਤੋਂ ਬਾਅਦ ਜੇ ਕੋਈ ਸੱਜਣ ਇਹਦੇ 'ਚ ਕੋਈ ਥਣ, ਗਿਲਟੀ, ਨਾੜ, ਭੂਰ ਛੱਟਾ ਗਲਤ ਕੱਢ ਦੇ, ਕਿਸੇ ਦਾ ਕੋਈ ਖਰਚਾ ਨਹੀਂ, ਇਸ ਗੱਡੀ ਦਾ ਆਉਣ ਜਾਣ ਦਾ ਖਰਚਾ ਵੀ ਮੇਰਾ ਹੋਊਗਾ।
ਜੀ। ਠੀਕ ਹੈ ਜੀ।
ਹਾਂਜੀ,
ਅਬ ਦੋਸਤੋ ਇੰਨੀ ਸ਼ੋਰਿਟੀ ਹੈਗੀ ਆਪਣੀ ਚੀਜ਼ ਦੀ ਕਿਉਂਕਿ ਹਾਂ
ਇਹ ਨਹੀਂ ਕਹਾਂਗੇ ਕੱਲ ਨੂੰ ਵੀ 2000 ਘਟਾ ਲਓ, 5000 ਘਟਾ, ਸਾਡਾ ਡੰਗਰ ਹੀ ਨਹੀਂ ਮੁੜਨਾ, ਅਗਲੇ ਨੇ ਦੁਬਾਰਾ ਫੇਰ ਆਉਣਾ, ਸਾਨੂੰ ਪਤਾ ਹੈ।
ਬਿਲਕੁਲ ਜੀ, ਬਿਲਕੁਲ। ਲੈ ਵੀਰ ਗੁਰਪ੍ਰੀਤ, ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦਈਏ, ਉਸ ਤੋਂ ਬਾਅਦ ਆਪਾਂ ਬੱਚਾ ਲਾ ਕੇ ਜ਼ਰੂਰ ਚੁਵਾਈ ਕਰਕੇ ਦਿਖਾਵਾਂਗੇ ਥੋੜੀ ਥੋੜੀ। ਲਓ ਦੋਸਤੋ, ਕੱਦ ਕਾਠ ਸਰੀਰਕ ਢਾਂਚਾ ਚੰਗਾ ਹੈ। ਬਾਕੀ ਸੂਆ ਦੇ ਵਿੱਚ ਆ, ਸਾਰੇ ਵੀਰ ਸਮਝਦਾਰ ਆ, ਖਿਡਾਰੀ ਆ, ਜਾਣੀ ਜਾਣਦੇ। ਜਦੋਂ ਪਸ਼ੂ ਸੂੰਦਾ ਕੋਈ 2 4 5 ਦਿਨਾਂ ਬਾਅਦ ਸਿੱਧਾ ਸੁੱਧਾ ਹੋਣ ਦੇ ਵਿੱਚ ਸਮਾਂ ਲੱਗ ਜਾਂਦਾ। ਕੱਦ ਕਾਠ ਸੋਹਣਾ, ਬੋਦੀ ਵਾਲੀ ਵੈੜ ਆ, ਛੋਟੇ ਜਿਹੇ ਕੰਨ ਆ, ਠੀਕ ਆ ਜੀ। ਹਾਈਟ ਕੱਦ ਤੁਸੀਂ ਵੇਖ ਕੇ ਚੈੱਕ ਕਰ ਲਓ, ਹਾਈਟ ਪੂਰੀ ਆ, ਵੱਡੀਆਂ ਪੂਰੇ ਵੱਡੇ ਸਾਈਜ਼ ਦੇ ਵਿੱਚ ਜਿਹੜੀਆਂ ਵਹਿੜਾਂ ਆਉਂਦੀਆਂ ਓਡੀ ਹਾਈਟ ਕੱਦ ਹੈਗਾ ਇਸ ਵਹਿੜ ਦਾ, ਠੀਕ ਆ। ਤੇ ਮਾਰਨਿੰਗ ਵੀ ਜਿਹੜੀ ਚੁਵਾਈ ਕੀਤੀ ਆ ਕੋਈ ਆ ਜ਼ਰੂਰ ਜੀ, ਛਿੱਗੀ ਆ, ਠੀਕ ਆ ਜੀ।
ਸੰਧੂ ਸਾਹਿਬ ਦੰਦ ਚੈੱਕ ਕਰਾ ਦਈਏ।
ਇੱਕ ਵਾਰੀ ਆਪਾਂ ਜਿੰਨੀ ਵੀ ਹੋਣੀ ਤੁਹਾਨੂੰ ਜ਼ਰੂਰ ਤਸੱਲੀ ਕਰਵਾ ਦਿੰਦੇ, ਵੇਖਿਓ।
ਲੋ ਜਾ ਪੁੱਤ,
ਆ ਲਓ ਜੀ, ਹਾਂ ਲਓ ਜੀ, ਠੀਕ ਹੈ ਜੀ।
ਕੰਨੀਆਂ ਵਾਲੇ ਦੰਦ ਦੇਖ ਲਓ,
ਕੰਨੀ ਵਾਲੇ ਦੰਦ ਆ ਜੀ ਦੋਸਤੋ, ਦੁੱਧ ਦੰਦ ਆ, ਠੀਕ ਆ ਜੀ। ਛੇਕ ਦੇ ਦੰਦ ਬਰਾਬਰ ਕਰ ਗਈ ਕਰਮਾਂ ਵਾਲੀ, ਛੱਗੀ ਇਹ ਵਹਿੜ ਆ, ਠੀਕ ਆ। ਸੋਹਣੇ ਕੱਦ ਕਾਠ ਦੇ ਵਿੱਚ ਆ, ਬਾਕੀ ਬਾਡੀ ਬਣਤਰ ਚੰਗੀ ਆ, ਹਵਾਨੇ ਲੇਵੇ ਦੀ ਸਾਫ ਸੁਥਰੀ। ਬਾਕੀ ਚੌਂ ਪਾਸਿਓਂ ਇੱਕ ਤੁਹਾਨੂੰ ਥੋੜਾ ਨੇੜੇ ਮੈਂ ਆਪਾਂ ਦਿਖਾ ਦਿੰਨੇ ਆ। ਆ ਲਓ ਜੀ, ਠੀਕ ਆ।
ਬਾਲਟੀ ਲਿਆਓ।
ਅੱਛਾ ਵੀਰ ਗੁਰਪ੍ਰੀਤ, ਕੀ ਮੰਗ ਕਰਦੇ, ਇਹਦੀ ਡਿਮਾਂਡ ਕੀ ਰਹੂਗੀ
ਇਹਦੀ ਮੰਗ ਸੰਧੂ ਸਾਹਿਬ ਮਾਣ ਤਾਣ ਹੀ ਕਰਨਾ ਹੈ 75,000 ਰੁਪਏ ਚ।
ਜੀ? 75 ਚੋਂ।
ਬਸ ਜੀ, ਮੈਂ ਨਹੀਂ ਕਹਿਣਾ ਵੀ ਕੋਈ ਇਹਦਾ ਲੱਖ ਮੰਗਦਾ, ਸਾਡੀ 75 ਦੀ ਅਸੀਂ ਉਨੇ ਹੀ ਮੰਗਣੇ ਆ।
ਬਿਲਕੁਲ ਜੀ ਬਿਲਕੁਲ।
ਮੈਂ ਨਹੀਂ ਕਹੂੰਗਾ ਵੀ ਇਹ ਕਿਸੇ ਨੇ ਲੱਖ ਮੰਗਣਾ ਸੀ ਮੈਂ ਘੱਟ ਮੰਗਦਾ, ਮੈਂ ਪੂਰਾ ਜਾਇਜ਼ ਮੰਗਦਾ, ਨਾ ਨਜਾਇਜ਼ ਮੰਗਦਾ ਨਾ ਘੱਟ ਮੰਗਦਾ।
ਹਾਂ ਹਾਂ ਜੀ, ਵੀ ਆਪਦੀ ਚੀਜ਼ ਦੀ ਆਪਾਂ ਆਪਦੀ ਗੱਲ ਕਰਦੇ ਹਾਂ, ਹਨਾ ਜੀ।
ਬਿਲਕੁਲ ਅਸੀਂ ਕਿਸੇ ਦਾ ਨਹੀਂ ਕਰਦੇ, ਸਾਡੇ ਨਾਲ ਸੱਜਣ ਸਾਰੇ ਚੰਗੇ ਨੇ।
ਹਾਂ ਸਾਰੇ ਚੰਗੇ ਆ।
ਪਰ ਵੀਰਾਂ ਨੂੰ ਇੱਕ ਬੇਨਤੀ ਕਰਦਾ ਵੀ ਮੈਂ ਵੀ ਕਈ ਵਾਰੀ ਇਸ ਤਰ੍ਹਾਂ ਕਹਿਦਾ ਵੀ ਵੇਖੋ ਜੀ, ਹੋਰ ਕਿਸੇ ਕੋਲ ਹੁੰਦੀ ਲੱਖ ਦੀ ਸੀ, ਮੈਂ 75 ਦੀ ਦਊਂਗਾ।
ਰੱਖਦੀ ਸੀ।
ਵੇਖੋ ਜੀ, ਕੋਈ ਨਹੀਂ ਦਿੰਦਾ, ਕੋਈ ਘਾਟਾ ਪਾ ਕੇ ਨਹੀਂ ਦਿੰਦਾ, ਨਾ ਮੈਂ ਦਿੰਦਾ।
ਬਿਲਕੁਲ ਜੀ,
ਤੇ ਮੇਰੇ ਵੀਰਾਂ ਨੂੰ ਬੇਨਤੀ ਇੰਨੀ ਆ ਵੀ ਹਰ ਇੱਕ ਨੂੰ ਚੰਗਾ ਕਹੋ, ਮਾੜਾ ਨਾ ਕਹੋ ਕਿਸੇ।
ਮਾੜਾ ਨਾ ਕਹੋ। ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਅਸੀਂ ਮਾੜੇ ਆ, ਬਾਕੀ ਸਾਡੇ ਨੂੰ ਸਾਰੇ ਚੰਗੇ। ਹਾਂਜੀ, ਬਾਕੀ ਬੱਚਾ ਲਾ ਕੇ ਦਿਖਾ ਦਿੰਦੇ ਆ।
ਲਓ ਵੀ ਦੋਸਤੋ, ਬੱਚਾ ਲਾ ਕੇ ਇੱਕ ਵਾਰੀ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਜ਼ਰੂਰ ਤਸੱਲੀ ਕਰਵਾਉਣੇ ਆ। 75,000 ਲੈਣ ਦੇਣ ਵੀਰ ਨੇ ਕਿਹਾ, 75,000 ਦੇ ਵਿੱਚੋਂ ਕੋਈ ਪ੍ਰੇਮ ਪਿਆਰ ਕੋਈ ਛੋਟ ਛੱਪਾ ਉਹ ਮੌਕੇ ਤੇ ਜ਼ਰੂਰ ਹੋ ਜਾਊਗਾ, ਠੀਕ ਆ। ਬਾਕੀ ਲੈਣ ਦੇਣ ਜਿਹੜਾ ਹਾਂ ਨਾ ਉਹ 75,000 ਆ। ਤੇ ਬੱਚਾ ਲਾ ਦਿੰਦੇ ਆ, ਬੱਚਾ ਲਾ ਕੇ ਕੋਈ 2 2 4 4 ਕੋਈ 5 5 7 7 ਧਾਰਾਂ ਮਾਰ ਕੇ ਜ਼ਰੂਰ ਤਸੱਲੀ ਕਰਵਾ ਦਾਂਗੇ।
ਸੰਧੂ ਸਾਹਿਬ ਦਿਖਾਇਓ।
ਆ ਲਓ
ਠੀਕ ਹੈ,
ਜੀ।
ਉਂਗਲ ਜਿਹੜੀ ਏਡੀ ਮੋਟੀ ਧਾਰ ਆ।
ਕੱਲੇ ਕੱਲੇ ਦੀ ਵੀਰ ਗੁਰਪ੍ਰੀਤ ਇੱਕ ਵਾਰੀ ਧਾਰ ਮਾਰ ਦਿਓ ਜੀ ਹਿੱਸੇ ਹੱਥ ਨਾਲ ਜੀ।
ਠੀਕ ਹੈ ਜੀ,
ਓਕੇ ਜੀ ਓਕੇ। ਲਓ ਦੋਸਤੋ, ਕੁਝ ਕੁਝ ਧਾਰਾਂ ਮਾਰ ਕੇ ਇੱਕ ਵਾਰੀ ਤਸੱਲੀ ਆਪਾਂ ਕਰਵਾਈ ਆ, ਤੇ ਬਾਕੀ ਇੱਕ ਵਾਰੀ ਥਣ ਤੁਹਾਨੂੰ ਦਿਖਾਉਣੇ ਆ।
ਹੁਣ ਵਿਖਾਇਓ ਥਣ ਕਿੱਦਾਂ ਦਾ ਬਣਾਇਆ।
ਪਸਮਨ ਤੋਂ ਬਾਅਦ ਜਿਹੜਾ ਥਣ ਦੀ ਕੁਆਲਿਟੀ ਇੱਕ ਵਾਰੀ ਜ਼ਰੂਰ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਸੋ ਪੂਰਾ ਲੰਬਾ ਥਣ ਆ, ਇੱਕ ਤਾਂ ਹੁੰਦਾ ਦੋਸਤੋ ਹੱਥੀਂ ਚਵਾਈ ਨਾ, ਉਹ ਤੋਂ ਵੀ ਕੋਈ ਅੱਧਾ ਪੋਟਾ ਅੱਧਾ ਇੰਚ ਕੋਈ ਬਾਹਰ, ਠੀਕ ਆ ਜੀ। ਲੰਬੇ ਥਣ ਆ, ਬਹੁਤ ਸੋਹਣੇ ਆ, ਸਵਾਦੀ ਥਣ ਆ।
ਤੇ ਬਿਲਕੁਲ ਕੰਪੈਕਟ ਜਿਹੇ ਅਡਰ ਦੇ ਵਿੱਚ ਆ ਕਰਮਾਂ ਵਾਲੀ। ਕੋਈ ਚੰਗੀ ਦੋਸਤੋ ਸੇਵਾ ਕਰ ਲੂਗਾ, ਇੱਕ ਵਾਰੀ ਫਿਰ ਆਪਾਂ ਉਹ ਗੱਲ ਰਿਪੀਟ ਕਰ ਦਿੰਨੇ ਆ, ਕੋਈ ਚੰਗੀ ਖਰੀਦਦਾਰ ਕੋਈ ਸੇਵਾ ਕਰ ਲੂਗਾ, ਕਰਮਾਂ ਵਾਲੀ ਸੋਹਣਾ ਦੁੱਧ ਚਵਾ ਦੂਗੀ ਸੀਜ਼ਨ ਭਰ। ਤੇ ਵਹਿੜ ਚੰਗੀ ਆ, 75,000 ਲੈਣ ਦੇਣ। ਅੱਛਾ ਵੀਰ ਗੁਰਪ੍ਰੀਤ, ਅੱਗੇ ਆਪਣੇ ਕੋਲ ਜਿਹੜੀ ਆ ਸੈਕਿੰਡ ਨੰਬਰ ਤੇ ਆ ਵਹਿੜ ਖੜੀ ਆ
ਇਹ ਸੰਧੂ ਸਾਹਿਬ 1 ਮਹੀਨਾ ਕੱਚੀ ਆ।
ਜੀ।
ਇਹ ਵਹਿੜ ਆਪਾਂ ਪਾਉਣੀ ਨਹੀਂ ਸੀ, ਪਰ ਹੁਣ ਦੂਜੇ ਡੰਗਰ ਵਿਕ ਗਏ ਆ ਤੇ ਅਸੀਂ ਕਿਹਾ ਵੀ ਹੁਣ ਸੰਧੂ ਸਾਹਿਬ ਨੇ ਆਉਣਾ ਤੇ ਪਹਿਲੀ ਵੀਡੀਓ ਆ ਤੇ ਚਲੋ ਦੋ ਤੇ ਪਾਈਏ, ਇਸ ਕਰਕੇ 1 ਮਹੀਨਾ ਕੱਚੀ ਆ।
ਹਾਂਜੀ, ਆ ਬਿਲਕੁਲ, ਹਾਂ ਸਹੀ ਆ, ਨਹੀਂ ਚਾਹੀਦਾ ਬਿਲਕੁਲ। ਠੀਕ ਹੈ ਜੀ।
ਵੀਡੀਓ ਤੇ ਆਪਾਂ ਕਹਿਣ ਡਏ ਵੀ 2-4 ਹਫ਼ਤੇ ਤੋਂ ਵੱਧ ਲੈ ਜੇ ਸੰਭਾਈ ਆਪਣੀ, ਥਣ 'ਚ ਫਾਲਟ ਹੋਵੇ ਆਪਾਂ ਗਰੰਟੀ ਦਿੰਨੇ ਆ, ਲੱਤ ਮਾਰ ਜੇ ਆਪਣੀ ਗਰੰਟੀ ਹੋਊ।
ਆਹ ਬਿਲਕੁਲ, ਸਹੀ ਆ, ਠੀਕ ਹੈ ਜੀ।
ਐਦਾਂ ਥੱਲੇ ਬੈਠ ਕੇ ਹੁਣ ਧਾਰਾਂ ਕੱਢਣੀਆਂ, ਹੁਣ ਆਪਾਂ ਕੱਢ ਕੇ ਦਿਖਾ ਦਾਂਗੇ,
ਆਹ ਲਓ ਜੀ,
ਕੋਈ ਰੱਸੀ ਨਹੀਂ ਪਾਉਣੀ। ਇਹ ਘਰ ਦੀ ਵਹਿੜ ਹੈ ਆਪਣੀ।
ਠੀਕ ਹੈ ਜੀ।
ਦੇਖੋ ਜੀ, ਇਹਨੂੰ ਭਾਵੇਂ ਅੱਗੇ ਆਉਂਦੀ ਚੋਲੋ, ਪਿੱਛੇ ਆਉਂਦੀ ਚੋਲੋ।
ਲੈ ਜੀ, ਆਹ ਟਿੱਪਣ ਦੋਸਤੋ ਤੁਸੀਂ ਵੇਖ ਸਕਦੇ ਜੀ, ਆਹ ਲਓ ਜੀ, ਠੀਕ ਹੈ ਜੀ।
ਆ ਲਓ ਜੀ, ਆਹ ਦੇਖ ਲਓ, ਦੋ,
ਸੋ ਟਿੱਪਣ ਸ਼ਾਇਦ ਆਉਂਦਾ, ਬਾਕੀ ਚੌਂ ਥਣਾਂ ਦੇ ਵੀਰ ਤਸੱਲੀ ਕਰਾ ਰਿਹਾ।
ਆਹ ਦੇਖੋ ਆ ਗਿਆ, ਚੌਥਾ ਰਹਿ ਗਿਆ,
ਆਹ ਕਰੋ ਚੈੱਕ, ਠੀਕ ਹੈ ਜੀ। ਸੋ ਇੱਕ ਮੰਥ ਬਾਕੀ ਹੈ ਜੇ, ਇੱਕ ਮੰਥ ਦੇ ਦੌਰਾਨ ਕਰਮ ਵਾਲੀ ਨੇ ਪੂਰਾ ਬੰਨਾ, ਬਾਕੀ ਟਿੱਪਣ ਸ਼ਾਇਦ ਆਉਂਦਾ ਪਿਆ, ਬੂੰਦਾ ਆ ਰਹੀ ਹੈ, ਠੀਕ ਹੈ ਜੀ।
ਪਾਣੀ ਲਿਆਈ ਰਾਣੀ। ਆ ਲਓ ਜੀ, ਠੀਕ ਹੈ।
ਆਹ ਲਓ,
ਸੰਧੂ ਸਾਹਿਬ ਵਿਖਾ ਵੀ ਦਿੱਤੀ ਹੈ, ਪਰ ਗਰੰਟੀ ਵੀ ਨਾਲ ਦੇਵਾਂਗੇ।
ਲਓ ਵੀ, ਚਾਰੇ ਥਣ ਦੋਸਤੋ ਟਿੱਪ ਕੇ ਦਿਖਾਤੇ ਆ, ਚਾਰੇ ਥਣ ਵਰਨਗੇ ਚੰਗੇ ਤਸੱਲੀ ਵਾਲੇ ਆ। ਬਾਕੀ ਕੋਈ ਵੀਰ ਆਪਦੀ ਹੱਥੀ ਅੱਖੀ ਵੇਖ ਕੇ ਹੱਥੀ ਟਿੱਪ ਕੇ ਤਸੱਲੀ ਜ਼ਰੂਰ ਤੁਸੀਂ ਕਰ ਲਿਓ, ਠੀਕ ਆ। ਇੱਕ ਮੰਥ ਦਾ ਅਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ। ਤੇ ਵੀਰ ਗੁਰਪ੍ਰੀਤ ਇਹ ਸਮਾਂ ਕਿੰਨਾ ਲੈ ਜੂ ਅਜੇ?
ਇਹ 1 ਮਹੀਨਾ ਲੈਂਦੀ ਹੈ।
ਮਹੀਨਾ ਕੁ ਲੈ ਜੂਗੀ? ਸੂਆ ਕਿੰਨਵਾਂ? ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ, ਦੂਜੇ ਸੂਏ ਪਿਓਰ।
ਦੂਜੇ ਸੂਬੇ ਆ।
ਇਹ ਇੰਨਾ ਕੁ ਫਰਕ ਪੈ ਸਕਦਾ ਹਫਤੇ ਦਾ, ਕੋਈ ਸੱਜਣ ਚੰਗੀ ਸੇਵਾ ਕਰ ਜੇ ਤੇ 5-7 ਦਿਨ ਉੱਪਰ ਲੈ ਜੇ ਤਾਂ, ਜਾਂ 2-4 ਦਿਨ ਵੱਧ ਜਾਂ ਘੱਟ, ਇਹਦੋਂ ਵੱਧ ਨਹੀਂ ਖੜਦੀ।
ਠੀਕ ਆ, ਠੀਕ ਆ,
ਇਹਦੋਂ ਵੱਧ ਸਮਾਂ ਲੈ ਜੇ, ਜਿਸ ਤਰ੍ਹਾਂ ਲੋਕ ਕਰਦੇ ਆ ਵੀ ਕਹਿਣੀ ਮਹੀਨੇ ਦੀ ਨਿਕਲੇ ਦੋ ਦੀ, ਸਮੇਤ ਖਰਚੇ ਪੈਸੇ ਮੇਰੇ ਕੋਲ ਵਾਪਸ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ ਜੀ।
ਆਪਾਂ ਵੀਡੀਓ ਤੇ ਕਹਿ ਰਹੇ ਆ, ਕਹਿਣਾ ਨਹੀਂ ਹੈ, ਕਰਨਾ ਹੈ। ਮੇਰਾ ਵੀਰ ਜਿਹੜਾ ਮਰਜ਼ੀ, ਆਪਾਂ ਜ਼ਿੰਮੇਵਾਰੀ ਫੁੱਲ ਗਰੰਟੀ ਲੈਂਦੇ ਹਾਂ ਦੀ।
ਅੱਛਾ, ਪਹਿਲਾ ਸੂਆ ਆਪਾਂ ਮਤਲਬ ਵੀ ਜਿਵੇਂ ਤੁਸੀਂ ਦੱਸਿਆ ਵੀ ਆਪਣੇ ਘਰੇ ਚਵਾਈ ਹੋਈ ਆ ਪਹਿਲੇ ਸੂਬੇ।
ਪਹਿਲੇ ਸੂਏ ਸੰਧੂ ਸਾਹਿਬ ਨੇ 10 ਲੀਟਰ ਦੁੱਧ ਦਿੱਤਾ, ਹੁਣ ਅੱਗੇ 12 ਦੇ ਦੇ, 14 ਦੇ ਦੇ ਦਿਓ, ਵਧੂਗੀ ਘਟਦੀ ਨਹੀਂ, ਕਿਉਂਕਿ ਮੈਂ ਇਹਦਾ 18 ਨਹੀਂ ਕਹਿ ਸਕਦਾ, ਝੂਠ ਨਹੀਂ ਬੋਲਣਾ ਆਪਾਂ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਆਪਾਂ ਗਾਹਕ ਬਣਾਉਣਾ, ਵਿਗਾੜਨਾ ਨਹੀਂ।
ਲਓ ਦੋਸਤੋ, ਕ੍ਰੋਸ ਅੰਗ ਦੇ ਵਿੱਚ ਇਹ ਵੈੜ ਆ, ਪਹਿਲਾ ਸੂਆ ਸੂਈ ਆ, ਪਹਿਲਾ ਸੂਆ ਸੂਈ ਸੀਗੀ, ਘਰੇ ਚਵਾਈ ਇਹਦੀ ਕੀਤੀ ਆ, ਸੈਕਿੰਡ ਟਾਈਮਰ ਆ, ਹੁਣ ਅੱਗੇ ਦੂਜਾ ਸੂਆ ਸੂਣ ਵਾਲੀ ਆ।
ਇਹ ਜਰਸੀ ਚ ਆਉਂਦੀ ਹੈ ਜੀ।
ਬਾਕੀ ਟਿੱਪ ਕੇ ਤੁਹਾਨੂੰ ਦਿਖਾਤੀ ਆ, ਇੱਕ ਮੰਥ ਦਾ ਅਜੇ ਸਮਾਂ ਬਾਕੀ ਆ, ਠੀਕ ਆ ਜੀ। ਹਾਈਟ ਕੱਦ ਵੀ ਮੀਡੀਅਮ, ਕੋਈ ਵੀ ਰੰਗ ਕੇ ਲੈ ਜੇ, ਬਾਕੀ ਗੋਲ ਗੋਲ ਪੂਰੀ ਆ, ਸੰਭੀ ਸੁੰਭੀ ਜਿੰਨੇ ਵੀ ਆ, ਚੰਗੀ ਸੇਵਾ ਵੀਰ ਨੇ ਕੀਤੀ ਆ, ਜਿੰਨੀ ਵੀ ਅੱਗੇ ਚੰਗੀ ਆ।
ਕੋਈ ਬੰਦਾ ਚੋਲੇ, ਜਨਾਨੀ ਚੋਲੇ, ਸੂਈ ਤੋਂ ਲੱਤ ਮਾਰ ਜੇ ਆਪਣੀ, ਉੱਥੋਂ ਤੱਕ ਗਰੰਟੀ ਹੋਊਗੀ, ਬਿਲਕੁਲ ਠੰਡੀ।
ਠੰਡੀ ਧੀਰੀ ਬਹੁਤ ਜ਼ਿਆਦੀ ਹੈ। ਤੇ ਵੀਰ ਗੁਰਪ੍ਰੀਤ, ਅੱਜ ਇਹਦਾ ਮੁੱਲ ਕੀ ਕਰਾਂਗੇ? ਹਜੇ ਮਹੀਨਾ ਸਮਾਂ ਲੈਂਦੀ ਹੈ,
ਅੱਜ ਮੁੱਲ ਇਹਦਾ ਦੇਣ
ਆਪਾਂ ਲੈਣ ਦੇਣ ਵਾਲੀ ਗੱਲਬਾਤ ਹੀ ਕਿ
ਲੈਣ ਦੇਣ ਇਹਦਾ ਹੋਣਾ ਜੇ 25,000 ਬਸ।
25,000।
ਜੇ ਇਹ ਤਿਆਰ ਕਰ ਲਈ ਫੇਰ ਕੋਈ ਸੱਜਣ 25 ਨਾ ਕਹਵੇ, 25 ਚੋਂ ਛੋਟ ਹੀ ਹੋਣੀ ਜੇ, ਨਾ ਸੌਦਾ ਹੋਣਾ ਜੇ ਇਹਦਾ।
ਠੀਕ ਹੈ ਜੀ, ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਦੋਸਤੋ, ਸਾਂਭਣੀ ਪੈਣੀ ਕੋਈ ਮਹੀਨਾ ਕੁ, ਇਸ ਹਿਸਾਬ ਨਾਲ ਜੇਕਰ ਕੋਈ ਵੀਰ ਲੈ ਕੇ ਜਾਊ
ਕਿਉਂਕਿ ਸੰਧੂ ਸਾਹਿਬ 5000 ਰੁਪਈਆ ਨੇ ਖਾਣਾ, ਚਾਹੇ ਮੇਰੇ ਘਰ ਖਾ ਜੇ ਚਾਹੇ ਕਿਸੇ ਦੇ ਖਾ ਜੇ, ਬਸ।
ਅੱਗੇ ਖਾਲੇ। ਬਿਲਕੁਲ। ਲਓ ਦੋਸਤੋ, ਅੱਜ 25,000 ਦੀ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ। ਸੋ ਮੌਕੇ ਤੇ ਥੋੜਾ ਬਹੁਤਾ ਵਿੱਚੋਂ ਮਾਣ ਤਾਨ ਹੋਊਗਾ, ਜੋ ਵੀ ਕੋਈ ਰਸਾ ਛੜਾਈ ਕਹ ਲਓ ਜਿੱਦਾਂ ਵੀ ਆ, 25,000 ਦੀ ਅੱਜ ਤੁਹਾਨੂੰ ਇਹ ਮਿਲ ਜੂਗੀ। ਇੱਕ ਮੰਥ ਕੋਈ ਵੀਰ ਸਾਂਭ ਲੈਂਦਾ ਤਾਂ ਦੋਸਤੋ ਅੱਗੇ ਕੋਈ ਕਾਰੀ ਬਿਹਾਰੀ ਵੀਰ ਲੈ ਕੇ ਜਾਂਦਾ, ਕੋਈ ਦੋ ਪੈਸੇ ਨਫਾ ਵੀ ਦਿੰਦੀ ਆ।
ਤੇ ਇਹ ਵੈੜ ਆ ਵੀਰ ਕੋਲ ਸੈਕਿੰਡ ਨੰਬਰ ਤੇ। ਤੇ ਇਹਨੂੰ ਵੀਰ ਗੁਰਪ੍ਰੀਤ ਥੋੜਾ ਚਲਾ ਕੇ ਵਿਖਾ ਦਈਏ ਇੱਧਰ ਨੂੰ।
ਚੱਲ ਪੁੱਤ,
ਠੀਕ ਹੈ ਜੀ, ਥੋੜਾ ਤੋੜ ਕੇ ਦੋਸਤੋ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ। ਅੱਗੇ ਕੋਈ ਵੀਰ ਆਪਦੀ ਸੋਚ ਸਮਝ ਤੁਸੀਂ ਵਰਤ ਸਕਦੇ ਜੇ, ਡਿਸਾਈਡ ਕਰ ਸਕਦੇ ਜੇ ਖਰੀਦਣ ਬਾਰੇ।
ਮੂੰਹ ਦੀ ਬਿਲਕੁਲ ਪੋਲੀ ਹੋਊ, ਕੋਈ ਫੜ ਕੇ ਜੋ ਮਰਜ਼ੀ ਦੇ ਦੇ।
ਠੀਕ ਹੈ, ਠੀਕ ਹੈ ਜੀ, ਲਾ ਲਓ ਜੀ, ਠੀਕ ਹੈ। ਸੋ ਰੰਗ ਦੀ ਗੱਲ ਕਰ ਲਈਏ ਦੋਸਤੋ, ਰੰਗ ਬਦਾਮੀ ਕਲਰ ਆ, ਜਿੱਦਾਂ ਆਪਾਂ ਇੱਕ ਨਾਰਮਲ ਸਾਹੀਵਾਲ ਚਾਹੇ ਜਰਸੀ ਵੈੜ ਦੇਖਦੇ ਹਾਂ।
ਆ ਦੇਖੋ ਜੀ ਸੰਧੂ ਸਾਹਿਬ,
ਆ ਲਓ, ਠੀਕ ਹੈ ਜੀ। ਸੋ ਮੂੰਹ ਮਾ ਫੜਾਉਂਦੀ ਹੈ ਬਿਲਕੁਲ, ਆਹ ਤੁਸੀਂ ਦੇਖ ਸਕਦੇ ਜੀ।
ਦੰਦ ਵੀ ਦਿਖਾ ਦਈਏ, ਕੋਈ ਸੱਜਣ ਇਹ ਨਾ ਕਵੇ ਕਿ ਭਾਅ ਨਾ ਦੇਣ ਲੱਗੇ ਸ਼ਾਇਦ।
ਆ ਲਓ, ਹਾਂ
ਦੇਖੋ ਜੀ, ਜਵਾਨ ਵਹਿੜ ਹੈ, ਕੋਈ ਆ ਕੇ ਇਹ ਨਹੀਂ ਕਹਿ ਸਕਦਾ ਤੀਜੇ ਸੂਏ ਹੋਊਗੀ।
ਹਾਂ, ਸਹੀ ਹੈ ਜੀ। ਲਓ ਦੋਸਤੋ, ਵੈੜ ਚੰਗੀ ਆ, ਖਰੀ ਆ, ਠੀਕ ਆ ਜੀ, ਨਾ ਬਾਹਲੀ ਛੋਟੀ ਤੇ ਨਾ ਹੀ ਬਾਹਲੀ ਵੱਡੀ।
ਸਾਨੂੰ ਸੰਧੂ ਸਾਹਿਬ ਇਹ ਆ ਵੀ ਜੇ ਸਾਡੀ ਅੱਜ ਵਿਕਦੀ ਆ ਨਾ, ਤੇ ਅਸੀਂ ਇਹਦੇ ਥਾਂ ਪਤਾ ਨਹੀਂ 10 ਡੰਗਰ ਕੇ 15 ਵੇਚ ਦੇਣੇ ਉਹਨੇ ਛੇਤੀ, ਬਸ ਜਿਹੜੀ ਸਿੱਧੀ ਗੱਲ।
ਹਾਂ, ਇਹੋ ਗੱਲ ਹੀ ਆ, ਬਿਲਕੁਲ ਬਿਲਕੁਲ। ਲਓ ਦੋਸਤੋ, ਇਹ ਦੋ ਵੱਡੇ ਨਾਗ ਸੀਗੇ ਜਿਹੜੀਆਂ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਉਣੀਆਂ ਸੀਗੀਆਂ, ਇੱਕ ਤਾਜ਼ੀ ਸੂਈ, ਇੱਕ ਇੱਕ ਮੰਥ ਦੀ ਹਜੇ ਕੱਚੀ ਆ, ਠੀਕ ਆ। ਇਸ ਤੋਂ ਬਾਅਦ ਇੱਧਰ ਦੋ ਤੁਹਾਨੂੰ ਬੱਕਰਿਆਂ ਦੀ ਇੱਕ ਜੋੜੀ ਵਿਖਾਉਣੇ ਆ, ਦੋ ਬੱਕਰੇ ਆ, ਠੀਕ ਆ ਜੀ। ਤੇ ਅੱਛਾ ਵੀਰ ਗੁਰਪ੍ਰੀਤ ਹੈ, ਇਹਨਾਂ ਦੀ ਇੱਕ ਤਾਂ ਉਮਰ ਦੱਸ ਦਈਏ ਦੋਵਾਂ ਦੀ ਕਿੰਨੀ ਕਿੰਨੀ ਕੁ ਹੈਗੀ ਹੁਣ?
ਇਹਦੀ ਸੰਧੂ ਸਾਹਿਬ ਉਮਰ ਹੋਊਗੀ ਕੋਈ ਸਾਲ ਸਵਾ ਸਾਲ, 36 ਕਿਲੋ ਵਜਨ ਹੈ ਇਹਦਾ, ਕੋਈ ਕੰਡੇ ਤੇ ਰੱਖ ਲੇ ਕਾਲੇ ਦਾ।
ਸਾਲ ਸਵਾ ਸਾਲ। ਇਹ ਕਾਲੇ ਆਪਣੇ ਬੱਕਰੇ ਦਾ, ਠੀਕ ਹੈ ਜੀ।
ਹਾਂਜੀ, ਉਹਦਾ ਕੀਤਾ ਨਹੀਂ ਆ ਹੋਊ ਉਹਦਾ ਵੀ 25 ਦੇ ਗੇੜ 'ਚ, ਉਹ ਅਜੇ ਬੱਕਰੀ ਚੁੰਗਦਾ ਹੈ।
ਤੇ ਉਹ ਪਰਲੇ ਦਾ? ਅੱਛਾ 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 ਅੱਛਾ,
ਇਹ ਇਸ ਤਰ੍ਹਾਂ ਸੀ ਵੀ ਇਹਦੀ ਜਗ੍ਹਾ ਨਾ ਪੱਠ ਕਿਸੇ ਨੇ ਬਦਲ ਲਈ ਹੈ, ਪੱਠ ਸੀ ਉਹਦੇ ਨਾਲ ਪੱਠ ਲੈ ਕੇ ਬੱਕਰਾ ਦੇ ਗਿਆ।
ਹਾਂਜੀ, ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਤੇ ਉਹਦੇ ਨਾਲ ਦੀ ਪੱਠ ਲੈ ਕੇ ਉਹਦਾ ਵਜਨ ਨਹੀਂ ਕੀਤਾ, ਜੇ ਕੋਈ ਸੱਜਣ ਕਹੂ ਵੇਚ ਦਾਂਗੇ, ਨਹੀਂ ਤੇ ਜੇ ਬੱਕਰੀ ਨੂੰ ਚੁੰਗਦਾ ਉਹ। ਹਾਂਜੀ,
ਮਤਲਬ ਇਹ ਕਿੰਨੇ ਮਹੀਨਿਆਂ ਦਾ ਦੱਸਿਆ?
ਇਹ ਮਤਲਬ ਸਾਲ ਤੋਂ ਉੱਪਰ ਹੈ, ਸਵਾ ਕੁ ਸਾਲ ਦਾ ਹੋਊਗਾ ਇਹ, ਤੇ ਅਜੇ ਹੈ ਹੀ 5 ਕੁ ਮਹੀਨੇ ਦਾ।
ਸਾਲ ਤੋਂ ਉੱਪਰ। ਤੇ ਇਹ ਅੱਛਾ, ਤੇ ਸਿੰਗਲ ਸਿੰਗਲ ਦਾ ਰੇਟ ਦੱਸ ਦਈਏ ਤੇ ਜੋੜੀ ਕਿਸੇ ਵੀਰ ਨੇ ਲੈਣੀ ਉਹਦਾ ਕੀ ਡਿਸਕਾਊਂਟ ਹੋਊਗਾ ਫਿਰ?
ਇਹਦਾ ਲੈਣ ਦੇਣ ਜੋ 20,000 ਰੁਪਈਆ, ਉਹਦਾ ਲਵਾਂਗੇ 15,000 ਰੁਪਈਆ, 35।
ਹਾਂਜੀ। 35 ਦੀ ਜੋੜੀ।
ਜੇ ਕੋਈ ਸੱਜਣ ਮਿੱਤਰ ਲਊਗਾ ਮਾਣ ਤਾਣ ਕਰਾਂਗੇ। ਹਾਂਜੀ
ਲਓ ਵੀ ਭਰਾਵੋ, 35,000 ਦੀ ਜੋੜੀ ਆ, ਠੀਕ ਆ ਜੀ। ਤੇ ਆ ਬੀਟਲ ਜੀ ਆ ਗਿਆ ਆ,
ਹਾਂਜੀ, ਇਹ ਬੀਟਲ ਚ ਆਉਂਦਾ।
ਠੀਕ ਹੈ ਜੀ। ਲਓ ਦੋਸਤੋ, ਇਹ ਜੋੜੀ ਆ, ਠੀਕ ਆ ਜੀ। ਵਜਨ ਵੀ ਵੀਰ ਨੇ ਤੁਹਾਨੂੰ ਦੱਸਤਾ, ਇਹਦਾ ਕੋਈ ਵਜਨ ਕਰਾਇਆ ਸੀਗਾ ਤੇ ਉਹ ਵਜਨ ਵੀ ਤੁਹਾਨੂੰ ਮੈਂਸ਼ਨ ਕਰ ਦਿੱਤਾ। ਬਾਕੀ ਏਜ ਵੀ ਦੱਸਤੀ ਹੈ ਵੀ ਕਿੰਨੀ ਕਿੰਨੀ ਏਜ ਅੱਜ ਇਹਨਾਂ ਦੀ ਹੈਗੀ ਆ। ਸਿੰਗਲ ਸਿੰਗਲ ਕਿਸੇ ਵੀਰ ਨੇ ਪੀਸ ਖਰੀਦਣਾ ਤਾਂ ਸਿੰਗਲ ਸਿੰਗਲ ਦਾ ਤੁਸੀਂ ਸੌਦਾ ਕਰ ਲਿਓ। ਜੋੜੀ ਪਾਉਣੀ ਕਿਸੇ ਵੀਰ ਨੇ ਤਾਂ 35,000 ਦਾ, 35,000 ਦੇ ਵਿੱਚੋਂ ਜਿੰਨਾ ਕੁ ਹੋ ਸਕਿਆ, ਜਿੰਨੀ ਵੀ ਗੁੰਜਾਇਸ਼ ਆ, ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਇਹ ਦੋ ਬੱਕਰੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਠੀਕ ਆ ਜੀ। ਇਹ ਜੋੜੀ ਵਿਕਾਊ ਆ। ਤੇ ਹੋਰ ਵੀਰ ਗੁਰਪ੍ਰੀਤ ਕੋਈ ਗੱਲਬਾਤ ਵੀਰ?
ਬਸ ਵੀਰ ਜੀ, ਆਪਾਂ ਤੇ ਸਾਰੇ ਵੀਰਾਂ ਨੂੰ ਇਹ ਬੇਨਤੀ ਕਰਦੇ ਆਂ ਵੀ ਅਸੀਂ ਆਹ ਜਿਹੜੀ ਪਹਿਲੀ ਵੀਡੀਓ ਪਾਉਣ ਲੱਗੇ ਆਂ, ਅਸੀਂ ਇਹ ਪਹਿਲੀ ਵੀਡੀਓ ਇਸ ਕਰਕੇ ਪਾਉਣ ਲੱਗੇ ਆਂ ਵੀ ਕਈ ਵਾਰੀ ਵੀਡੀਓ ਦੇਖਦੇ ਅਗਲਾ ਕਹਿੰਦਾ ਜੀ ਮੇਰੇ ਨਾਲ ਧੋਖਾ ਕਰ ਲਿਆ।
ਜੀ। ਬਿਲਕੁਲ।
ਤੇ ਅਸੀਂ ਵੀਰਾਂ ਨੂੰ ਇਹ ਕਹਿੰਦੇ ਵੀ ਬਿਜ਼ਨਸ ਮਾੜਾ ਨਹੀਂਗਾ, ਸਾਡੇ ਕੋਲ ਵਪਾਰੀ ਵੀ ਲੈ ਕੇ ਜਾਂਦੇ ਆ, ਸਾਡੇ ਕੋਲ ਡੰਗਰ ਮਾੜੇ ਵੀ ਆਉਂਦੇ, ਨੁਕਸ ਵਾਲੇ ਵੀ ਆਉਂਦੇ ਆ।
ਆ ਹਾਂ,
ਜੇ ਕਿਸੇ ਨੂੰ ਵੀਰ ਜੀ ਦੇਣਾ ਦੱਸ ਕੇ ਦੇ ਦਿਓ, ਗਲਤ ਕੰਮ ਨਾ ਕਰੋ।
ਬਿਲਕੁਲ ਜੀ, ਬਿਲਕੁਲ
ਜਿਹਨੇ ਰਕਮ ਲਾਉਣੀ ਹੈ, ਰਕਮ ਲਾਉਣੀ ਬੜੀ ਔਖੀ ਹੈ, ਪੈਸਾ ਕੋਈ ਸੌਖਾ ਨਹੀਂ ਬਣਦਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਬਸ ਅਸੀਂ ਸਾਰੇ ਭਰਾਵਾਂ ਨੂੰ ਇਹੋ ਬੇਨਤੀ ਕਰਦੇ ਹਾਂ, ਵੀਡੀਓ ਪਾਓ ਵੱਧ ਤੋਂ ਵੱਧ, ਡੰਗਰ ਵੇਚੋ, ਇੱਕ ਤੇ ਕਿਸੇ ਨੂੰ ਮਾੜਾ ਨਾ ਬੋਲੋ, ਤੇ ਦੂਜੀ ਗੱਲ ਵੀਰ ਜੀ ਮਾੜਾ ਡੰਗਰ ਨਾ ਦਿਓ, ਜੇ ਦੇਣਾ ਹੈ ਤਾਂ ਦੱਸ ਕੇ ਦੇ ਦਿਓ।
ਆਹ ਬਿਲਕੁਲ ਜੀ, ਸਹੀ ਹੈ ਜੀ।
ਬਾਜੀ ਹੁਣ ਅੱਜ ਮੈਂ ਵੀਡੀਓ ਪਾ ਰਿਹਾ ਸੰਧੂ ਸਾਹਿਬ, ਕੱਲ ਨੂੰ ਤੁਹਾਡੇ ਕੋਲ ਵੀਡੀਓ ਪਾ ਦੇ ਵੀ ਸੰਧੂ ਸਾਹਿਬ ਗਾਂ ਲੈ ਗਏ ਸਾਂ ਤੇ 3 ਮਹੀਨੇ ਲੈ ਗਈ, 2 ਮਹੀਨੇ ਲੈ ਗਈ ਆ, ਤੇ ਉਹ ਤੋਂ ਬਾਅਦ ਤੁਸੀਂ ਮੇਰੀ ਵੀਡੀਓ ਪਾਓਗੇ ਤੇ ਕੀ ਮੇਰੀ ਇੱਜ਼ਤ ਹੈ?
ਪਸ਼ੂ ਹਾਂਜੀ। ਹੂੰ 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 ਬਿਲਕੁਲ ਜੀ, ਬਿਲਕੁਲ
ਅਸੀਂ ਕਹਿੰਦੇ ਵੀਰੇ ਕੰਮ ਨਾ ਕਰੋ, ਡੰਗਰ ਘੱਟ ਵੇਚ ਲਓ, 2, 4, 5 ਦਿਨ ਦਾ ਅੱਗਾ ਪਿੱਛਾ ਹੋ ਸਕਦਾ, ਮਹੀਨਿਆਂ ਦਾ ਡੰਗਰ ਫਰਕ ਨਹੀਂ ਜੇ ਪਾਉਂਦਾ।
ਬਿਲਕੁਲ ਜੀ, ਸਹੀ ਹੈ ਜੀ,
ਹਾਂਜੀ, ਇਹੋ ਬੇਨਤੀ ਹੈ ਸਾਰੇ ਭਰਾਵਾਂ ਨੂੰ। ਹਾਂਜੀ,
ਬਿਲਕੁਲ ਜੀ, ਬਿਲਕੁਲ। ਤੇ ਵੀਰ ਗੁਰਪ੍ਰੀਤ, ਇੱਕ ਨੰਬਰ ਬੋਲ ਦਈਏ ਆਪਣੇ।
ਆਪਣਾ 84371 ਤੇ 34998।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਵੀਰ ਗੁਰਪ੍ਰੀਤ ਦੇ ਨੰਬਰ ਸਕਰੀਨ ਦੇ ਉੱਪਰ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਘਰ ਆਣ ਕੇ ਆਪਣੀ ਨਰਕ ਪਰਖ ਕਰ ਸਕਦੇ ਜੇ, ਤਸੱਲੀ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।